ਕਿ ਐਕਟਰੈਸ Rashami Desai ਕਰਵਾਉਣ ਜਾ ਰਹੀ ਹੈ ਦੂਸਰਾ ਵਿਆਹ। ਹੁਣ ਇਹਨਾਂ ਦੇ ਵਿਆਹ ਦਾ ਖੁੱਲ ਚੁੱਕਿਆ ਹੈ ਭੇਤ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਟੀਵੀ ਜਗਤ ਦੀ ਫੇਮਸ ਐਕਟਰੈਸ Rashami Desai ਦੇ ਬਾਰੇ, ਜੋ ਕਿ ਆਪਣੀ ਕੰਟਰੋਵਰਸ਼ੀਅਲ ਲਾਈਫ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਹੈ। ਦਰਅਸਲ ਉਹਨਾਂ ਦੀ ਪਰਸਨਲ ਜ਼ਿੰਦਗੀ ਜੋ ਆ ਕਾਫੀ ਜ਼ਿਆਦਾ ਸੁਰਖੀਆਂ 'ਚ ਰਹੀ ਹੈ, ਕਿਉਂਕਿ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ ਉਸ ਤੋਂ ਬਾਅਦ ਹੀ ਇਹਨਾਂ ਦਾ ਡਿਵੋਰਸ ਹੋ ਜਾਂਦਾ ਹੈ। ਇਹਨਾਂ ਦਾ ਵਿਆਹ ਇਹਨਾਂ ਦੇ ਹੀ ਸ਼ੋਅ ਉਤਰਨ ਦੇ ਵਿੱਚ ਕੰਮ ਕਰਨ ਵਾਲੇ ਨੰਦੀਸ਼ ਸੰਧੂ ਦੇ ਨਾਲ ਹੋਇਆ ਸੀਗਾ, ਜਿਸ ਤੋਂ ਬਾਅਦ ਇਹਨਾਂ ਦਾ ਡਿਵੋਰਸ ਹੋ ਜਾਂਦਾ ਹੈ। ਉਸ ਤੋਂ ਬਾਅਦ Rashami Desai ਬਿਗ ਬੌਸ ਵਰਗੇ ਸ਼ੋਅ 'ਚ ਆਉਂਦੀ ਹੈ, ਜਿੱਥੇ ਉਹਨਾਂ ਦਾ Boyfriend ਕਿਹਾ ਜਾਣ ਵਾਲਾ ਅਰਹਾਨ ਖਾਨ ਵੀ ਉੱਥੇ ਪਹੁੰਚਦਾ ਹੈ, ਜਿੱਥੇ ਬਿਗ ਬੌਸ ਦੇ ਵਿੱਚ ਹੋਸਟ ਕਰਨ ਵਾਲੇ ਸਲਮਾਨ ਖਾਨ ਦੇ ਵੱਲੋਂ ਖੁਲਾਸਾ ਕੀਤਾ ਜਾਂਦਾ ਹੈ ਕਿ ਜੋ ਅਰਹਾਨ ਹੈ ਉਹਨਾਂ ਦੇ ਬਾਹਰ ਅਫੇਅਰ ਵੀ ਚੱਲ ਰਿਹਾ, ਉਹ ਕਿਤੇ ਨਾ ਕਿਤੇ Rashami Desai ਨੂੰ ਧੋਖਾ ਦੇ ਰਿਹਾ, ਜਿਸ ਤੋਂ ਬਾਅਦ ਇਹਨਾਂ ਦਾ ਇੱਕ ਹਿਸਾਬ ਦੇ ਨਾਲ ਬ੍ਰੇਕਅਪ ਹੋ ਜਾਂਦਾ ਹੈ, ਰਿਸ਼ਤੇ ਦੇ ਵਿੱਚ ਦੂਰੀਆਂ ਆ ਜਾਂਦੀਆਂ। ਉਸ ਤੋਂ ਬਾਅਦ ਲਗਾਤਾਰ Rashami Desai ਸਿੰਗਲ ਹੀ ਨਜ਼ਰ ਆ ਰਹੀ ਸੀਗੀ, ਪਰ ਹੁਣ ਅਜਿਹੇ ਰਿਊਮਰਸ ਜੋ ਆ ਸੋਸ਼ਲ ਮੀਡੀਆ ਉੱਤੇ ਆਣੇ ਸ਼ੁਰੂ ਹੋ ਚੁੱਕੇ ਹੈ ਕਿ Rashami Desai ਹੁਣ ਦੂਸਰਾ ਵਿਆਹ ਕਰਵਾ ਸਕਦੀ ਹੈ। ਦੱਸ ਦਈਏ ਕਿ ਇਹ ਖਬਰਾਂ ਜੋ ਆ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ। Rashami Desai ਜੋ ਕਿ ਆਪਣੀ ਪਰਸਨਲ ਜ਼ਿੰਦਗੀ ਕਰਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਹੈ, ਪਰ ਕਿਹਾ ਜਾਂਦਾ ਹੈ ਕਿ Rashami Desai ਦੀ ਕਿਸਮਤ ਪਿਆਰ ਵਰਗੇ ਮਾਮਲਿਆਂ ਦੇ ਵਿੱਚ ਚੰਗੀ ਨਹੀਂ ਹੈ। ਹੁਣ Rashami Desai ਨੇ ਦੂਜੇ ਵਿਆਹ ਬਾਰੇ ਗੱਲਬਾਤ ਕੀਤੀ ਹੈ। ਮੀਡੀਆ ਰਿਪੋਰਟਸ ਅਕੋਰਡਿੰਗ Rashami Desai ਨੇ ਵਿਆਹ ਅਤੇ ਪਿਆਰ ਬਾਰੇ ਗੱਲ ਕੀਤੀ ਹੈ। Rashami ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ, ਮੈਨੂੰ ਪਿਆਰ ਬਾਰੇ ਨਹੀਂ ਪਤਾ, ਪਰ ਮੈਂ ਕਈ ਵਾਰ ਗਲਤ ਨੰਬਰ ਡਾਇਲ ਕੀਤਾ। ਮੈਨੂੰ ਲੱਗਦਾ ਹੈ ਰੱਬ ਨੇ ਮੇਰੇ ਲਈ ਕੋਈ ਮੁੰਡਾ ਹੀ ਨਹੀਂ ਬਣਾਇਆ, ਉਹ ਭੁੱਲ ਗਿਆ ਮੇਰੇ ਪਰਿਵਾਰ ਵਿੱਚ ਇੱਕ ਚੰਗੇ ਰਿਸ਼ਤੇ ਦੀ ਤਲਾਸ਼ ਕੀਤੀ ਜਾ ਰਹੀ ਹੈ। ਜੇ ਸਾਨੂੰ ਕੋਈ ਚੰਗਾ ਮੁੰਡਾ ਮਿਲ ਜਾਵੇ ਤਾਂ ਮੈਂ ਵਿਆਹ ਕਰਵਾ ਸਕਦੀ ਹਾਂ, ਪਰ ਕੋਈ ਜਲਦੀ ਨਹੀਂ ਹੈ। ਇਸ ਤੋਂ ਇਲਾਵਾ Rashami ਨੇ ਕਿਹਾ ਕਿ ਉਹ ਕਿਹੋ ਜਿਹਾ ਮੁੰਡਾ ਚਾਹੁੰਦੀ ਹੈ। Rashami ਨੇ ਕਿਹਾ ਜੇਕਰ ਉਹ ਮੁੰਡਾ ਚਾਹੁੰਦੀ ਹੈ ਤਾਂ ਉਸ ਦੇ ਬਾਰੇ ਉਸ ਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ Rashami ਦਾ ਵਿਆਹ ਸਾਲ 2011 ਦੇ ਵਿੱਚ ਨੰਦੇਸ਼ ਸੰਧੂ ਦੇ ਨਾਲ ਹੋਇਆ ਸੀ। ਇਹ ਵਿਆਹ ਜੋ ਸੀ 4 ਸਾਲ ਦੇ ਰਿਸ਼ਤੇ ਮਗਰੋਂ ਟੁੱਟ ਗਿਆ ਸੀ। 2016 ਚ ਉਹਨਾਂ ਦਾ ਡਿਵੋਰਸ ਹੋ ਗਿਆ ਸੀ, ਜਿਸ ਤੋਂ ਬਾਅਦ Rashami Desai ਦਾ ਨਾਮ ਸਿਧਾਰਥ ਸ਼ੁਕਲਾ ਦੇ ਨਾਲ ਵੀ ਜੁੜਿਆ ਸੀ, ਜਿਸ ਦੇ ਨਾਲ ਹੀ Rashami Desai ਬਿਗ ਬੌਸ 13 ਦੇ ਵਿੱਚ ਨਜ਼ਰ ਆਈ ਸੀ। ਇਹ ਸੀਜ਼ਨ ਕਾਫੀ ਜ਼ਿਆਦਾ ਸੁਪਰ ਹਿੱਟ ਰਿਹਾ ਸੀਗਾ, ਜਿੱਥੇ ਸਿਧਾਰਥ ਸ਼ੁਕਲਾ Rashami Desai ਦੀ ਨੋਕ ਝੋਕ ਲੜਾਈ ਸਾਨੂੰ ਦੇਖਣ ਨੂੰ ਮਿਲੀ ਸੀਗੀ, ਪਰ Rashami Desai ਦੇ ਵੱਲੋਂ ਕਦੇ ਵੀ ਐਕਸੈਪਟ ਨਹੀਂ ਕੀਤਾ ਗਿਆ ਸੀਗਾ ਕਿ ਉਹਨਾਂ ਦਾ ਕਦੇ ਸਿਧਾਰਥ ਸ਼ੁਕਲਾ ਦੇ ਨਾਲ ਰਿਲੇਸ਼ਨਸ਼ਿਪ ਰਿਹਾ ਸੀ, ਜਿਸ ਤੋਂ ਬਾਅਦ ਅਰਹਾਨ ਖਾਨ ਦਾ ਖੁਲਾਸਾ ਹੋਇਆ ਸੀ, ਪਰ ਉਸ ਤੋਂ ਬਾਅਦ ਰਿਸ਼ਤੇ ਉਹਨਾਂ ਦੇ ਜੋ ਆ ਵੱਖ ਹੋ ਚੁੱਕੇ ਹੈ।